Punjab ਦਾ ਮਿੱਠਾ ਪਾਣੀ ਜ਼ਹਿਰ ਬਣ ਗਿਆ ਕਰਾਂ ਤੇ ਟੀਟੂ ਬਾਣੀਆ ਆਸ ਲੈ ਕੇ ਆਇਆ ਵਾ ਤੇ ਸੋਚਿਆ ਵੀ ਆ ਕੰਮ ਕੁੰਮ ਤਾਂ ਕਰਦੇ ਨਹੀਂ, ਤੇ ਡੀਸੀ ਨੂੰ ਬੜੇ ਮਹਿੰਗੇ ਮਹਿੰਗੇ ਲੋਕੀ ਗਿਫਟ ਦਿੰਦੇ ਆ, ਕਾਜੂਆਂ ਦੇ ਗੁਲਦਸਤੇ। ਮੈਂ ਕਿਹਾ ਅੱਜ ਟੀਟੂ ਬਾਣੀਆਂ ਵੀ ਬੁੱਢਾ ਨਾਲਾ ਬਣਾ ਕੇ ਪੰਦਰਾਂ ਫੁੱਟ ਦਾ ਇਹਨਾਂ ਨੂੰ ਗਿਫਟ ਕਰਨ ਆਇਆ ਵਾ। ਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹਨੂੰ ਫਰੇਮ ਬਣਾ ਕੇ ਤੇ ਟੰਗ ਲਓ, ਤੇ ਨਾਲੇ ਆਖਦੇ ਹੋ ਵੀ ਅਸੀਂ ਸਾਫ਼ ਨਹੀਂ ਕਰਨਾ, ਸਾਡੇ ਵੱਸ ਦੀ ਗੱਲ ਨਹੀਂ ਆ, ਅਸੀਂ ਇਹ ਤੇ ਸਿਆਸਤ ਕਰਨੀ ਆ ਤੇ ਅਸੀਂ ਆਪਦੀ ਆਸ ਛੱਡ ਕੇ ਧਰਨੇ ਛੱਡ ਦਿਆਂਗੇ ਕਰਾਂ। ਅੱਜ ਅਸੀਂ ਸਰਕਾਰਾਂ ਨੂੰ ਫੇਰ ਜਗਾਉਣ ਆਏ ਆ। ਸਾਡਾ ਇੱਕੋ ਮਕਸਦ ਆ, ਬੁੱਢਾ ਨਾਲਾ ਸਾਫ਼ ਹੋਵੇ, ਜਿਹੜੇ ਕੈਮੀਕਲ ਪਾਉਂਦੇ ਆ ਇਹਨਾਂ ਵਿੱਚ ਉਹਨਾਂ ਦੇ ਪਰਚੇ ਹੋਣ ਕਰਾਂ ਬਾਈ ਜੀ ਕਰਾਂ। ਬਾਕੀ ਮੈਂ ਪੰਦਰਾਂ ਫੁੱਟ ਦਾ ਬੁੱਢਾ ਨਾਲਾ ਬਣਾ ਕੇ ਲੈ ਕੇ ਆਇਆ ਵਾਂ। ਇਹਨਾਂ ਦੇ ਕੰਨਾਂ ਦੇ ਵਿੱਚ ਮੈਲ ਆ, ਮੈਲ ਵਾਲੀ ਦਵਾਈਆਂ ਵੀ ਲੈ ਕੇ ਆਵਾਂਗੇ ਬਾਜੀਆਂ ਨਾਲ ਕਰਾਂ। ਅਸੀਂ ਕਹਿੰਦੇ ਆ ਵੀ ਸਿੱਧੀ ਉਂਗਲ ਨਾਲ ਘਿਓ ਨਿਕਲ ਜਾਵੇ, ਵੀ ਟੇਢੀ ਟੀਟੂ ਬਾਣੀਆਂ ਨੂੰ ਨਾ ਕਰਨੀ ਪਵੇ। ਫਿਰ ਟੀਟੂ ਬਾਣੀਆਂ ਕਹਿੰਦਾ ਪੁੱਠੇ ਕੰਮ ਕਰਦਾ, ਲੋਕੀ ਕਹਿੰਦਾ ਪੁੱਠੇ ਕੰਮ ਕਰਦਾ। ਘਰ ਲੋਕੀ ਤਾਂ ਡੀਸੀ ਸਾਹਿਬ ਨੂੰ ਗੁਲਦਸਤੇ ਦਿੰਦੇ ਆ, ਕਾਜੂ ਬਦਾਮਾਂ ਦੇ ਡੱਬੇ ਦਿੰਦੇ ਆ, ਤੂੰ ਇਹ ਬੁੱਢਾ ਨਾਲਾ ਦੇਣ ਚ ਲੈ ਗਿਆ। ਮੈਨੂੰ ਕਹਿੰਦੇ ਜੀ ਵੀ ਆ ਪੰਜ ਸੱਤ ਬੰਦੇ ਆ, ਮੈਂ ਕਿਹਾ ਰੈਲੀ ਕੱਢਣ ਨਹੀਂ ਆਇਆ, ਮੈਂ ਸਰਕਾਰਾਂ ਨੂੰ ਜਗਾਉਣ ਆਇਆ ਵਾਂ। ਜਿੱਦਣ ਟੀਟੂ ਬਾਣੀਆਂ ਰੈਲੀ ਕੱਢਣ ਆਊਗਾ ਇੱਥੇ ਫਿਰ ਪੂਰੇ ਧਰਨੇ ਪ੍ਰਦਰਸ਼ਨ ਵੀ ਹੋਣਗੇ ਕਰਾ। ਹਾਂ ਹਾਂਜੀ, ਮੈਂ ਗਿਫਟ ਵੀ ਕਰੂੰਗਾ ਜੀ, ਮੈਂ ਮੰਗ ਪੱਤਰ ਵੀ ਦਊਂਗਾ ਤੇ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਜਾਗੋ। ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਡੀਸੀ ਦੇ ਦਰਬਾਰ ਆਸ ਲੈ ਕੇ ਆਉਂਦੇ ਆ ਵੀ ਪ੍ਰਸ਼ਾਸਨ ਸਾਡੀ ਸੁਣੇ, ਸਰਕਾਰ ਸਾਡੀ ਸੁਣੇ, ਬੁੱਢਾ ਨਾਲਾ ਸਾਫ਼ ਹੋਵੇ ਤੇ ਜਿਹੜਾ ਪੰਜਾਬ ਕੈਂਸਰ ਦੀ ਰਾਜਧਾਨੀ ਬਣਦਾ ਜਾ ਰਿਹਾ ਵਾ ਉਹ ਮੁਕਤ ਹੋਵੇ। ਪੰਜਾਬ ਪੰਜਾਬ ਦਾ ਮਿੱਠਾ ਪਾਣੀ ਜ਼ਹਿਰ ਬਣ ਗਿਆ ਕਰਾਂ ਤੇ ਟੀਟੂ ਬਾਣੀਆਂ ਆਸ ਲੈ ਕੇ ਆਇਆ ਵਾ ਤੇ ਸੋਚਿਆ ਵੀ ਆ ਕੰਮ ਕੁੰਮ ਤਾਂ ਕਰਦੇ ਨਹੀਂ, ਤੇ ਡੀਸੀ ਨੂੰ ਬੜੇ ਮਹਿੰਗੇ ਮਹਿੰਗੇ ਲੋਕੀ ਗਿਫਟ ਦਿੰਦੇ ਆ, ਕਾਜੂਆਂ ਦੇ ਗੁਲਦਸਤੇ। ਮੈਂ ਕਿਹਾ ਅੱਜ ਟੀਟੂ ਬਾਣੀਆਂ ਵੀ ਬੁੱਢਾ ਨਾਲਾ ਬਣਾ ਕੇ ਪੰਦਰਾਂ ਫੁੱਟ ਦਾ ਇਹਨਾਂ ਨੂੰ ਗਿਫਟ ਕਰਨ ਆਇਆ ਵਾ। ਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹਨੂੰ ਫਰੇਮ ਬਣਾ ਕੇ ਇੱਥੇ ਟੰਗ ਲਓ, ਤੇ ਨਾਲੇ ਆਖਦੇ ਹੋ ਵੀ ਅਸੀਂ ਸਾਫ਼ ਨਹੀਂ ਕਰਨਾ, ਸਾਡੇ ਵੱਸ ਦੀ ਗੱਲ ਨਹੀਂ ਆ, ਅਸੀਂ ਇਹ ਤੇ ਸਿਆਸਤ ਕਰਨੀ ਆ ਤੇ ਅਸੀਂ ਆਪਦੀ ਆਸ ਛੱਡ ਕੇ ਧਰਨੇ ਛੱਡ ਦਿਆਂਗੇ ਕਰਾਂ। ਅਸੀਂ ਆਪਣਾ ਕਿਉਂ ਟਾਈਮ ਖਰਾਬ ਕਰੀਏ, ਸਾਡੇ ਪੈਸੇ ਵੀ ਲੱਗਦੇ, ਸਾਨੂੰ ਪਤਾ ਵਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਆ ਕਰਾਂ। ਬਾਕੀ ਬਠਿੰਡੇ ਵਾਲੇ ਵੀ ਆਏ ਸੀਗੇ, ਪੂਰਾ ਮੁੱਦਾ ਗਰਮ ਸੀਗਾ, ਪਾਣੀ ਪਾ ਕੇ ਚਲੇ ਗਏ ਦੋਸਤੋ ਕਰਾਂ। ਜਿਹੜਾ ਇਸ ਮੁੱਦੇ ਤੇ ਪਾਣੀ ਪਾ ਕੇ ਜਾਊਗਾ ਦੋਸਤੋ, ਫਿਰ ਕੁਦਰਤ ਬਹੁਤ ਤਾਕਤਵਰ ਆ, ਜਹਾਜ਼ਾਂ ਨੂੰ ਥੱਲੇ ਲਾਹ ਲੈਂਦੀ ਆ ਕਰਾਂ। ਇਸ ਮੁੱਦੇ ਤੇ ਸਾਨੂੰ ਕਿਸੇ ਨੂੰ ਵੀ ਸਿਆਸਤ ਨਹੀਂ ਕਰਨੀ ਚਾਹੀਦੀ ਆ, ਕਿਉਂਕਿ ਕੈਂਸਰ ਤੁਹਾਡੇ ਘਰ ਵੀ ਆ ਸਕਦਾ ਵਾ, ਕੈਂਸਰ ਸਾਡੇ ਘਰੇ ਵੀ ਆ ਸਕਦਾ ਵਾ ਕਰਾਂ। ਅੱਜ ਅਸੀਂ ਸਰਕਾਰਾਂ ਨੂੰ ਫੇਰ ਜਗਾਉਣ ਆਏ ਆ। ਸਾਡਾ ਇੱਕੋ ਮਕਸਦ ਆ, ਬੁੱਢਾ ਨਾਲਾ ਸਾਫ਼ ਹੋਵੇ, ਜਿਹੜੇ ਕੈਮੀਕਲ ਪਾਉਂਦੇ ਆ ਇਹਨਾਂ ਵਿੱਚ ਉਹਨਾਂ ਦੇ ਪਰਚੇ ਹੋਣ ਕਰਾਂ ਬਾਈ ਜੀ ਕਰਾਂ।
ਕੀ ਲੈ ਬਣਾ ਕੇ ਕੀ ਲੈ ਕੇ ਆਏ ਹੋ?
ਬਾਕੀ ਮੈਂ ਪੰਦਰਾਂ ਫੁੱਟ ਦਾ ਬੁੱਢਾ ਨਾਲਾ ਬਣਾ ਕੇ ਲੈ ਕੇ ਆਇਆ ਵਾਂ।
ਇਹਨਾਂ ਦੇ ਕੰਨਾਂ ਦੇ ਵਿੱਚ ਮੈਲ ਆ, ਮੈਲ ਵਾਲੀ ਦਵਾਈਆਂ ਵੀ ਲੈ ਕੇ ਆਵਾਂਗੇ ਬਾਜੀਆਂ ਨਾਲ ਕਰਾਂ। ਅਸੀਂ ਕਹਿੰਦੇ ਆ ਵੀ ਸਿੱਧੀ ਉਂਗਲ ਨਾਲ ਘਿਓ ਨਿਕਲ ਜਾਵੇ, ਵੀ ਟੇਢੀ ਟੀਟੂ ਬਾਣੀਆਂ ਨੂੰ ਨਾ ਕਰਨੀ ਪਵੇ। ਫਿਰ ਟੀਟੂ ਬਾਣੀਆਂ ਕਹਿੰਦਾ ਪੁੱਠੇ ਕੰਮ ਕਰਦਾ, ਲੋਕੀ ਕਹਿੰਦੇ ਪੁੱਠੇ ਕੰਮ ਕਰਦਾ। ਕਹਿੰਦਾ ਲੋਕੀ ਤਾਂ ਡੀਸੀ ਸਾਹਿਬ ਨੂੰ ਗੁਲਦਸਤੇ ਦਿੰਦੇ ਆ, ਕਾਜੂ ਬਦਾਮਾਂ ਦੇ ਡੱਬੇ ਦਿੰਦੇ ਆ, ਤੂੰ ਬੁੱਢਾ ਨਾਲਾ ਦੇਣ ਚ ਲੈ ਗਿਆ। ਮੈਂ ਕਿਹਾ ਵੀ ਆ ਜਿਹੜੇ ਪੁੱਠੇ ਕੰਮ ਆ, ਆ ਸਾਡੇ ਪੰਜਾਬ ਨੂੰ ਬਚਾਉਣਗੇ। ਹਰੇਕ ਬੰਦੇ ਨੂੰ, ਹਰੇਕ ਪੱਤਰਕਾਰ ਵੀਰ ਨੂੰ, ਹਰੇਕ ਲੋਕ ਨੂੰ ਆਵਾਜ਼ ਚੱਕਣੀ ਚਾਹੀਦੀ ਆ। ਅੱਜ ਜਿਮਨੀ ਚੋਣਾਂ ਹੋਈਆਂ, ਬੁੱਢੇ ਨਾਲੇ ਦਾ ਮਸਲਾ ਬਿਲਕੁਲ ਠੰਡਾ ਰਹਿ ਗਿਆ। ਮੈਂ ਬਥੇਰੀਆਂ ਆਵਾਜ਼ਾਂ ਮਾਰਦਾ ਰਹਿ ਗਿਆ ਵੀ ਬਠਿੰਡੇ ਵਾਲੇ ਆ ਜਾਓ, ਹੁਣ ਮੁੱਦਾ ਉਜਾਗਰ ਕਰਾਂਗੇ, ਇੱਥੇ ਧਰਨੇ ਪ੍ਰਦਰਸ਼ਨ ਕਰਾਂਗੇ, ਇਹਨਾਂ ਦੀ ਖਬਰਾਂ ਘੱਟ ਚੱਲਣਗੀਆਂ, ਆਪਣਾ ਬੁੱਢਾ ਨਾਲਾ ਵੱਧ ਚੱਲੂਗਾ। ਪਰ ਕੋਈ ਆਏ ਨਹੀਂ, ਕਿਉਂਕਿ ਜਿਹੜੇ ਪਹਿਲਾਂ ਬੁੱਢੇ ਨਾਲੇ ਤੇ ਬੋਲਦੇ ਸੀਗੇ ਉਹ ਕੁਛ ਤਾਂ ਹਲਕਾ ਇੰਚਾਰਜ ਬਣ ਗਏ ਕਰਾ, ਕਿਉਂਕਿ ਪਹਿਲਾਂ ਬੁੱਢੇ ਨਾਲੇ ਤੇ ਜਾ ਜਾ ਕੇ ਇੰਟਰਵਿਊ ਕਰਦੇ ਸੀਗੇ ਤੇ ਹੋਰ ਹਲਕਾ ਇੰਚਾਰਜ ਬਣ ਗਏ। ਕੁਝ ਬਠਿੰਡੇ ਵਾਲੇ ਨੇ ਨਵੀਂ ਪਾਰਟੀ ਬਣਾ ਲੈਣੀ ਆ ਜਾਂ ਕਿਸੇ ਪਾਰਟੀ ਵਿੱਚ ਜਾ ਕੇ M L A M P ticket ਲੈ ਲੈਣੀ ਆ ਤੇ ਉਹਨਾਂ ਦਾ ਮੁਸੱਬਰ ਪੂਰਾ ਹੋ ਜਾਣਾ ਵਾ।
ਹਰ ਵਾਰੀ ਸਿਆਸਤ ਹਰ ਵਾਰੀ ਸਿਆਸਤ ਬੁੱਢੇ ਨਾਲੇ ਦੀ ਕਿਉਂ ਕੀਤੀ ਜਾਂਦੀ?
ਬਾਈ ਇਹਨੇ ਜੀ ਐਮਪੀ ਐਮ ਐਮਐਲਏ ਬਣਾ ਤੇ ਕੁਬੇਰ ਦਾ ਖਜ਼ਾਨਾ ਵਾ ਜੀ ਆਹ ਕਰਾਂ। ਲੇਕਿਨ ਟੀਟੂ ਬਾਣੀਆਂ ਦੇ ਕਰੇ ਇਕੱਲੇ ਨਹੀਂ ਕੈਂਸਰ ਆਉਣਾ, ਟੀਟੂ ਬਾਣੀਆਂ ਨੇ ਨਹੀਂ ਆ। ਤੁਹਾਡੀਆਂ ਅਖਬਾਰਾਂ ਦੀ ਖਬਰਾਂ ਰੋਜ਼ ਮੈਂ ਸੁਣਦਾ, ਪੱਤਰਕਾਰਾਂ ਦੀ ਰੋਜ਼ ਮੈਂ ਖਬਰਾਂ ਸੁਣਦਾ ਵਾਂ। ਜਿਹੜੇ ਬੁੱਢੇ ਨਾਲੇ ਤੇਰੇ ਕੋਲੇ ਬੰਦੇ ਰਹਿੰਦੇ ਨੇ, ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਲੱਗਣ ਲੱਗ ਗਈਆਂ ਵੀਰ। ਅੱਜ ਅਸੀਂ ਆਏ ਆ, ਮੈਨੂੰ ਕਹਿੰਦੇ ਜੀ ਵੀ ਆ ਪੰਜ ਸੱਤ ਬੰਦੇ ਆ, ਮੈਂ ਕਿਹਾ ਰੈਲੀ ਕੱਢਣ ਨਹੀਂ ਆਇਆ, ਮੈਂ ਸਰਕਾਰਾਂ ਨੂੰ ਜਗਾਉਣ ਆਇਆ ਵਾਂ। ਜਿੱਦਣ ਟੀਟੂ ਬਾਣੀਆਂ ਰੈਲੀ ਕੱਢਣ ਆਊਗਾ, ਇੱਥੇ ਫਿਰ ਪੂਰੇ ਧਰਨੇ ਪ੍ਰਦਰਸ਼ਨ ਵੀ ਹੋਣਗੇ ਕਰਾ।
ਹੁਣ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ ਤੁਹਾਡੇ ਵੱਲੋਂ?
ਹਾਂ ਹਾਂਜੀ, ਮੈਂ ਗਿਫਟ ਵੀ ਕਰੂੰਗਾ ਜੀ, ਮੈਂ ਮੰਗ ਪੱਤਰ ਵੀ ਦਊਂਗਾ ਤੇ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਜਾਗੋ, ਕਿਉਂਕਿ ਜਾਗੋ ਤੇ ਨਹੀਂ ਤਾਂ ਫਿਰ ਮੈਂ ਤਾਂ ਇਹ ਗੱਲ ਕਹਿ ਦੇਣਾ, ਉਹਨਾਂ ਨੂੰ ਗੁੱਸਾ ਕਰਦੇ ਆ। ਆ ਦਸ ਕੁ ਦਿਨ ਮੈਨੂੰ ਬਣਾਇਆ ਹੋਵੇ ਡੀਸੀ ਤਾਂ ਕੋਈ ਵੱਡਾ ਅਹੁਦਾ ਦਿੱਤਾ ਹੋਵੇ, ਹਲੋ ਬਾ ਫਿਰ ਤਾਂ ਬਸ ਬਹੁਤ ਉਹੀ ਆ, ਚਾਹੇ ਹੱਕ ਕਾਨੂੰਨ ਹੱਥ 'ਚ ਲੈਣਾ ਪੈ ਜਾਵੇ। ਅੱਜ ਕੱਲ੍ਹ ਮੁੱਦੇ ਕੀ ਚੱਲਦੇ ਆ? ਭਾਬੀ ਮਾਰਤੀ ਜੀ, ਸਹੀ ਕੀਤਾ, ਕਈ ਕਹਿੰਦੇ ਗਲਤ ਕੀਤਾ, ਕਈ ਕਹਿੰਦੇ ਜੀ ਫਲਾਣੀ ਫਿਲਮ ਰੋਕਣੀ ਆ, ਕਈ ਮੁੱਛਾਂ ਨੂੰ ਵੱਟ ਦੇ ਕੇ ਹੋਰੀ ਤੈਨੂੰ ਪਤਾ ਕੋਈ ਗੰਜੇ ਗੁੰਜੇ ਜੇ ਲੱਗੇ ਹੋਏ ਆ, ਮੈਂ ਐ ਕਰਨਾ ਵਾ। ਲੇਕਿਨ ਬੁੱਢੇ ਨਾਲ ਕੋਈ ਗੱਲ ਕਰਦਾ ਹੀ ਨਹੀਂ ਆ, ਕਿਸੇ ਦੇ ਪੱਟਾਂ 'ਚ ਦਮ ਹੀ ਨਹੀਂ ਰਿਹਾ।
ਤੁਸੀਂ ਤੁਸੀਂ ਚੱਕਦੇ ਹੋ ਮੁੱਦੇ, ਮੁੱਦਾ ਬੁੱਢੇ ਨਾਲੇ ਦਾ, ਜਿਹੜੇ ਜਿੱਤੇ ਹੋਏ ਨੇ, ਜਿਹੜੇ ਲੋਕਾਂ ਨੇ ਜਿਤਾਏ ਨੇ, ਉਹ ਕਿਉਂ ਨਹੀਂ ਚੱਕਦੇ ਮੁੱਦਾ?
ਹਾਂ ਹਾਂ, ਇੱਕ ਪੱਤਰਕਾਰ ਵੀਰ ਨੇ ਵੀ ਮੈਨੂੰ ਆਖਿਆ ਕੱਲ੍ਹ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਤੁਹਾਡੀ ਬਦੌਲਤ ਬੁੱਢਾ ਨਾਲਾ ਸਾਫ਼ ਹੋਊਗਾ, ਸਾਡੇ ਬੱਚਿਆਂ ਨੂੰ ਬਿਮਾਰੀ ਤੋਂ ਬਚਾਂਗੇ। ਉਹਨਾਂ ਵੀ ਅੱਗੇ ਗੱਲ ਆਖੀ ਆ, ਕਹਿੰਦਾ ਤੁਸੀਂ ਇੰਨੀ ਦੂਰੋਂ ਆ ਜਾਂਦੇ ਹੋ, ਸਾਡੇ ਲੁਧਿਆਣੇ ਦੇ ਲੋਕਲ ਬੰਦਿਆਂ ਨੂੰ ਦੇਦਾ ਨਹੀਂ, ਕਹਿੰਦਾ ਤੁਸੀਂ ਤੁਹਾਨੂੰ ਕਹਿੰਦਾ।
ਤੁਹਾਨੂੰ ਨਹੀਂ ਲੱਗਦਾ ਤੁਸੀਂ ਲੋਕਾਂ ਨਾਲ ਜਾ ਕੇ ਲੋਕਾਂ ਨਾਲ ਗੱਲ ਕਰੋ, ਲੋਕਾਂ ਨੂੰ ਜਾਗਰੂਕ ਕਰੋ ਇਸ ਬਾਰੇ?
ਹਾਂ ਕਰਦੇ ਹਾਂ ਜੀ, ਜਾਗਰੂਕ ਲੋਕਾਂ ਨੂੰ ਕਰਦੇ ਹਾਂ। ਸਾਨੂੰ ਲੋਕਾਂ ਨੂੰ ਜਾਗਰੂਕ ਕਰਨੀ ਆ। ਆਹ ਤੀਹ ਤੀਹ ਕਰੋੜ ਰੁਪਇਆ ਲਾਉਣ ਦੀ ਲੋੜ ਨਹੀਂ ਪੈਣੀ ਇਲੈਕਸ਼ਨਾਂ ਦੇ ਵਿੱਚ, ਜਿਵੇਂ ਤੁਸੀਂ ਹੁਣ ਪਾਰਟੀ ਵਿੱਚ ਲਾਇਆ ਵਖਰਾ, ਕੀ ਕੀ ਵੰਡਿਆ ਵਾ ਇਹਨਾਂ ਨੇ ਕਰਾ, ਕਿਉਂਕਿ ਲੀਡਰਾਂ ਦੇ ਮਨ ਦੇ ਵਿੱਚ ਇੱਕ ਵਹਿਮ ਆ ਗਿਆ ਸੀ ਪੈਸੇ ਲੈ ਕੇ ਵੋਟ ਲੈ ਲਾਂਗੇ। ਸਾਨੂੰ ਲੋਕਾਂ ਨੂੰ ਇਹਨਾਂ ਦਾ ਸਾਥ ਛੱਡਣਾ ਚਾਹੀਦਾ ਵਖਰਾ।